ਹਾਂਜੀ, ਸਤਿ ਸ੍ਰੀ ਅਕਾਲ ਜੀ ਪਿਆਰੇ ਦੋਸਤੋ। Vlog-9 ਮੇਰੇ ਘਰ ਆਈ ਨੰਨ੍ਹੀ ਪਰੀ। ਦੇਖੋ ਜੀ ਸਾਡਾ ਫੁੱਲ ਵਲੌਗ। ਆਓ ਦੇਖਦੇ ਹਾਂ ਜੀ ਮੈਡਮ ਕੀ ਕਰ ਰਹੇ ਨੇ। ਲਓ ਜੀ, ਮੈਡਮ ਜੀ ਕਰ ਰਹੇ ਸੀ ਤਿਆਰੀ, ਬੈਗ ਪੈਕ ਕਰ ਰਹੇ ਸੀਗੇ ਵੀ ਰਾਤ ਤਕਰੀਬਨ 8, 8:30 ਦਾ ਟਾਈਮ ਸੀਗਾ ਤੇ ਸੁਬਾਹ ਅਸੀਂ ਹਸਪੀਟਲ ਜਾਣਾ ਸੀ ਮੈਡਮ ਦੀ ਡਿਲੀਵਰੀ ਕਰਾਉਣ। ਤੇ ਮੈਡਮ ਜੀ ਕਰ ਰਹੇ ਸੀ ਤਿਆਰੀ ਤੇ ਮੈਡਮ ਜੀ ਪਾ ਰਹੇ ਸੀਗੇ ਬੈਗ 'ਚ ਕੱਪੜੇ ਕਿ ਸੁਬਾਹ ਅਸੀਂ ਸੰਧਿਆ ਨਿਕਲਣਾ ਸੀਗਾ ਹਸਪੀਟਲ ਨੂੰ। ਤੇ ਦੇਖੋ ਛੋਟੇ ਛੋਟੇ ਕੱਪੜੇ ਕਾਕੇ ਦੇ। ਤੇ ਮੈਡਮ ਜੀ ਕਰ ਰਹੇ ਸੀਗੇ ਤਿਆਰੀ। ਤੇ ਲਓ ਜੀ, ਮੈਡਮ ਕਾਕੇ ਦੇ ਕੱਪੜੇ ਵੀ ਰੱਖ ਰਹੇ ਸੀ ਤੇ ਆਪਦੇ ਵੀ ਕੱਪੜੇ ਰੱਖ ਰਹੇ ਸੀਗੇ, ਕਿਉਂਕਿ ਬੱਚਿਆਂ ਦੇ ਕੱਪੜਿਆਂ ਦੀ ਬਹੁਤ ਜ਼ਰੂਰਤ ਹੁੰਦੀ ਹੈ। ਸ਼ਹਿਦ ਤੇ ਗੁੜ, ਲਓ ਜੀ, ਇਹ ਵੀ ਮੈਡਮ ਜੀ ਨੇ ਰੱਖ ਲਿਆ ਬੈਗ 'ਚ। ਕਹਿੰਦੇ ਇਹ ਰਸਮ ਹੁੰਦੀ ਹੈ ਕਿ ਗੁੜ੍ਹਤੀ ਦੇਣ ਦੀ, ਤੇ ਇਹ ਬਹੁਤ ਜ਼ਰੂਰੀ ਹੁੰਦੀਆਂ ਚੀਜ਼ਾਂ। ਤੇ ਲਓ ਜੀ, ਮੈਡਮ ਜੀ ਨੰਨੇ ਕਾਕੇ ਦੇ ਕਰ ਰਹੇ ਆ ਕੱਪੜੇ ਜੀ ਪੈਕ। ਤੇ ਛੋਟੀਆਂ ਛੋਟੀਆਂ ਚੀਜ਼ਾਂ ਬਹੁਤ ਹੋ ਜਾਂਦੀਆਂ ਨਾਲ ਲਿਜਾਣ ਲਈ। ਲਓ ਜੀ, ਇੱਥੇ ਹੋ ਰਹੀ ਸੀ ਇਹਨਾਂ ਦੀ ਡਿਸਕਸ, ਬਟ ਇਹਨਾਂ ਨੂੰ ਨਹੀਂ ਪਤਾ ਲੱਗ ਰਿਹਾ ਸੀਗਾ ਕਿ ਸਾਡੀ ਬਣ ਰਹੀ ਹੈ ਵੀਡੀਓ। ਤੇ ਇਹ ਗੱਲਾਂ 'ਚ ਮਸਤ ਪੂਰੇ। ਲਓ ਜੀ, ਉਹ ਸਾਡੀ ਸੈਮੀ ਵੀ ਬੈਠੀ ਹੈ ਮੰਜੇ ਤੇ ਮਾਤਾ ਦੇ ਨਾਲ। ਮਿਲਦੇ ਹਾਂ ਜੀ ਨੈਕਸਟ ਡੇ, ਨੈਕਸਟ ਵੀਕ। ਲਓ ਜੀ, ਅਗਲੀ ਸਵੇਰ ਅਸੀਂ ਨਿਕਲ ਚੁੱਕੇ ਹਾਂ ਜੀ ਹਸਪੀਟਲ ਤੇ ਸਾਰੀ ਫੈਮਿਲੀ ਨਾਲ ਆ ਜੀ। ਅਸੀਂ ਜਾ ਰਹੇ ਹਾਂ ਹਸਪੀਟਲ ਤੇ ਡਾਕਟਰ ਸਾਹਿਬ ਨੇ ਸਾਨੂੰ ਬੁਲਾਇਆ ਸੀਗਾ ਤਕਰੀਬਨ 9 ਕੁ ਵਜੇ ਤੇ 9 ਕੁ ਵਜੇ ਅਸੀਂ ਨਿਕਲ ਚੁੱਕੇ ਸੀਗੇ ਹਸਪੀਟਲ ਨੂੰ। ਤੇ ਲਓ ਜੀ, ਅਸੀਂ ਪਹੁੰਚ ਗਏ ਜੀ hospital Usha Bansal nursing home, but ਸ਼ਹਿਰ 'ਚ ਤਾਂ ਊਸ਼ਾ ਗੁਪਤਾ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਤੇ ਅਸੀਂ ਇੱਥੋਂ ਮੈਡਮ ਦੀ ਡਿਲੀਵਰੀ ਕਰਵਾਈ। ਬਹੁਤ ਘੈਂਟ ਹਸਪੀਟਲ ਆ, ਬਹੁਤ ਵਧੀਆ ਸਾਡਾ ਟਰੀਟਮੈਂਟ ਕੀਤਾ ਇਹਨਾਂ ਨੇ। ਤੇ ਇੱਥੇ ਸਾਰੇ ਕਹਿੰਦੇ ਵੀ ਸਾਡੀਆਂ ਫੋਟੋਆਂ ਕਰੋ, ਅਸੀਂ ਵੀਡੀਓ ਬਣਾ ਲਈ ਕਿ ਅਸੀਂ ਆਖਿਆ ਵੀ ਵਲੌਗ 'ਚ ਪਾਵਾਂਗੇ। ਤੇ ਅਸੀਂ ਮੈਡਮ ਜੀ ਨੂੰ ਕਰਵਾਇਆ ਇੱਥੇ ਐਡਮਿਟ ਊਸ਼ਾ ਗੁਪਤਾ ਦੇ।
ਲਓ ਜੀ, ਇੱਥੇ ਸਾਡੇ ਨੰਨ੍ਹੀ ਪਰੀ ਆ ਗਏ ਸੀਗੇ ਅਤੇ ਡਾਕਟਰ ਸਾਹਿਬ ਨੇ ਸਾਨੂੰ ਨੰਨ੍ਹੀ ਪਰੀ ਨੂੰ ਫੜਾਤਾ ਸੀਗਾ ਅਤੇ ਸਾਨੂੰ ਬਹੁਤ ਖੁਸ਼ੀ ਹੋਈ ਸੀਗੀ ਵੀ ਸਾਡੀ ਗੁੜੀਆ ਹੋਈ ਆ ਅਤੇ ਸਾਡੀ ਕੋਈ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀਗਾ ਅਤੇ ਸਾਨੂੰ ਤਾਂ ਮੁੰਡਿਆਂ ਨਾਲੋਂ ਵੀ ਵੱਧ ਚਾਅ ਸੀਗਾ। ਬਾਕੀ ਤੁਸੀਂ ਅੱਗੇ ਵੀਡੀਓ 'ਚ ਦੇਖਦੇ ਜਾਇਓ ਵੀ ਅਸੀਂ ਇਹਨਾਂ ਦੀ ਨੰਨ੍ਹੀ ਪਰੀ ਦੀ ਖੁਸ਼ੀ 'ਚ ਕੀ ਕੀ ਕੀਤਾ ਸੀਗਾ। ਅਤੇ ਲਓ ਜੀ, ਇੱਥੇ ਸਾਰੇ ਇੱਕ ਦੂਜੇ ਨੂੰ ਦੇ ਰਹੇ ਸੀ ਵਧਾਈਆਂ ਅਤੇ ਸਾਡੀ ਕੋਈ ਖੁਸ਼ੀ ਦਾ ਟਿਕਾਣਾ ਨਹੀਂ, ਸਾਨੂੰ ਬਹੁਤ ਖੁਸ਼ੀ ਸੀਗੀ। ਅਤੇ ਲਓ ਜੀ, ਇੱਥੇ ਜਸਪ੍ਰੀਤ ਦਾ ਕਰਾ ਰਹੇ ਸੀਗੇ ਮੇਰੀਆਂ ਦੋਨੋਂ ਸਿਸਟਰ ਮੂੰਹ ਮਿੱਠਾ ਕਰਵਾਏ ਰਹੇ ਸੀਗੇ, ਕਿਉਂਕਿ ਇੱਕ ਦੁੱਧ ਧਵਾਈ ਦੀ ਰਸਮ ਹੁੰਦੀ ਹੈ, ਉਹ ਰਸਮ ਕਰਕੇ ਅਤੇ ਮੂੰਹ ਮਿੱਠਾ ਕਰਵਾ ਰਹੇ ਸੀਗੇ। ਅਤੇ ਕਿਉਂਕਿ ਇਸ ਟਾਈਮ 'ਚ ਹੀ ਪਤਾ ਲੱਗਦਾ ਹੁੰਦਾ ਵੀ ਨਾਲ ਕੌਣ ਖੜ੍ਹਦਾ ਅਤੇ ਕਿਹੜਾ ਨਾਲ ਨਹੀਂ ਖੜ੍ਹਦਾ। ਅਤੇ ਮੇਰੀਆਂ ਸਿਸਟਰ, ਦੋਨਾਂ ਸਿਸਟਰਾਂ ਨੇ ਮੇਰਾ ਬਹੁਤ ਜ਼ਿਆਦਾ ਸਾਥ ਦਿੱਤਾ। ਜਸਪ੍ਰੀਤ ਦਾ ਇਹਨਾਂ ਨੇ ਬਹੁਤ ਧਿਆਨ ਰੱਖਿਆ ਅਤੇ ਇਹਨਾਂ ਨੇ ਸਾਨੂੰ ਕੋਈ ਕਮੀ ਮਹਿਸੂਸ ਨਹੀਂ ਹੋਣ ਦਿੱਤੀ ਗੀ। ਲਓ ਜੀ, ਮੂੰਹ ਕਰ ਰਹੇ ਨੇ ਮਿੱਠਾ। ਮਿਲਦੇ ਹਾਂ ਜੀ ਘਰ ਵਾਲੀ ਵੀਡੀਓ 'ਤੇ, ਦੇਖੋ।
ਆਈ ਬਾਬਾ ਨਾਨਕਾ ਨਾ ਬਾਬਾ ਨਾਨਕਾ, ਦੀਆਂ ਕੁੜੀਆਂ ਨੇ।
ਵੇਲ ਦੀ ਵੇਲ, ਕੁੜੀ ਦੀ ਦਾਦੀ ਦੀ ਵੇਲ। ਥੋੜਾ ਜਿਹਾ ਭੰਗੜਾ ਪਾ ਕੇ।
ਹਾਂ ਹਾਂ, ਨਹੀਂ ਨਹੀਂ।
ਤੁਸੀਂ ਬਣਾਓ। ਕੱਟ ਕੇ ਲਿਆਂਦੀ ਮਸੰਮੀ, ਭੰਗੜਾ ਤੇ ਜੇ ਨੱਚੇ ਕੁੜੀ ਦੀ। ਉਹ ਬਾਰੀ ਬਰਸੀ ਕੱਢਣ ਗਿਆ ਸੀ, ਉਹ ਖੱਟ ਕੇ ਲਿਆਂਦਾ ਘਿਓ, ਉਹ ਭੰਗੜਾ ਤੇ ਜੇ ਨੱਚੇ ਕੁੜੀ ਦਾ। ਉਹ ਬਾਰੀ ਬਰਸੀ ਕੱਢਣ ਗਿਆ ਸੀ, ਖੱਟ ਕੇ ਲਿਆਂਦੀ ਗਾਡੀ, ਭੰਗੜਾ ਤੇ ਜੇ ਨੱਚੇ ਕੁੜੀ ਦੀ। ਉਹ ਬਾਰੀ ਬਰਸੀ ਕੱਢਣ ਗਿਆ ਸੀ, ਖੱਟ ਕੇ ਲਿਆਂਦਾ ਸੂਆ, ਭੰਗੜਾ ਤੇ ਜੇ ਨੱਚੇ ਕੁੜੀ ਦੀ। ਉਹ ਬਾਰੀ ਬਰਸੀ ਕੱਢਣ ਗਿਆ ਸੀ, ਉਹ ਖੱਟ ਕੇ ਲਿਆਂਦਾ ਕੁੱਕੜ, ਭੰਗੜਾ ਤਾਂ ਸਜਦਾ ਜੇ ਨੱਚੇ ਕੁੜੀ ਦਾ। ਜੇ ਨੱਚੇ ਕੁੜੀ ਦਾ ਫੁੱਫੜ। ਰੋਜ਼ ਰੋਜ਼ ਨਹੀਂ ਆਉਣੇ ਇਹ ਦਿਨ।
ਲਓ ਜੀ, ਤੁਸੀਂ ਦੇਖ ਹੀ ਲਿਆ ਸਾਡੀ ਨੰਨ੍ਹੀ ਪਰੀ ਦਾ ਸਵਾਗਤ ਅਸੀਂ ਕਿਵੇਂ ਕੀਤਾ। ਢੋਲ ਨਾਲ ਕੀਤਾ, ਢੋਲ ਲੈ ਕੇ ਆਂਦਾ ਸੀਗਾ, ਕਿਉਂਕਿ ਮੁੰਡਿਆਂ ਲਈ ਤਾਂ ਹਰ ਇੱਕ ਹੀ ਢੋਲ ਵਜਾ ਲੈਂਦਾ, ਅਤੇ ਅਸੀਂ ਆਪਦੀ ਨੰਨ੍ਹੀ ਪਰੀ ਲਈ ਢੋਲ ਵਜਾਇਆ। ਅਸੀਂ ਪੂਰਾ ਘੈਂਟ ਸਵਾਗਤ ਕੀਤਾ ਆਪਦੀ ਨੰਨ੍ਹੀ ਪਰੀ ਦਾ। ਅਤੇ ਲਓ ਜੀ, ਮੈਡਮ ਜੀ ਆ ਗਏ ਆਪਣੇ ਕਮਰੇ 'ਚ। ਅਤੇ ਲਓ ਜੀ, ਵੀ ਸੁੱਖ ਸ਼ਾਂਤੀ ਨਾਲ ਆਪਦੇ ਘਰੇ ਆ ਗਏ। ਅਤੇ ਇਹ ਵੀ ਇੱਕ ਨਵੇਂ ਨਵੇਂ ਜੀਵਨ ਦਾ ਹੀ ਹੁੰਦਾ, ਇਹ ਵੀ ਇੱਕ ਨਵਾਂ ਜਨਮ ਹੀ ਹੁੰਦਾ, ਅਤੇ ਇਹ ਵੀ ਜ਼ਿੰਦਗੀ ਅਤੇ ਮੌਤ ਦੀ ਲੜਾਈ ਹੁੰਦੀ ਹੈ, ਅਤੇ ਇੱਕ ਨਵਾਂ ਜੀਵਨ ਹੀ ਹੁੰਦਾ ਗਾ। ਇੱਕ ਇਨਸਾਨ 'ਚੋਂ ਇਨਸਾਨ ਪੈਦਾ ਕਰਨਾ ਬਹੁਤ ਵੀ ਬਹੁਤ ਔਖੀ ਗੱਲ ਆ। ਅਤੇ ਲਓ ਜੀ, ਆ ਜੀ ਸਾਡੀ ਨੰਨ੍ਹੀ ਪਰੀ, ਦੇਖੋ ਜੀ ਸਾਡੀ ਨੰਨ੍ਹੀ ਪਰੀ। ਫਿਰ ਗਰਮੀ ਵੀ ਬਹੁਤ ਸੀ ਉਸ ਦਿਨ। ਲਓ ਜੀ, ਨੰਨ੍ਹੀ ਪਰੀ ਆਪਦੇ ਕਮਰੇ 'ਚ ਆ ਗਈ, ਨਵੇਂ ਘਰ 'ਚ। ਲਓ ਜੀ, ਦਾਦੀ ਜੀ ਨੇ ਪਾਤੀ ਬੈੱਡ 'ਤੇ, ਫੁੱਲਾਂ ਦੀ ਸੇਜ 'ਤੇ। ਲਓ ਜੀ, ਸਾਡੀ ਨੰਨ੍ਹੀ ਪਰੀ ਦੇਖੋ ਤੁਸੀਂ, ਸਾਰੇ ਚਾਅ ਕਰ ਰਹੇ ਨੇ ਨੰਨ੍ਹੀ ਪਰੀ ਦਾ। ਲਓ ਜੀ, ਰੋ ਰਹੇ ਆ। ਲਓ ਜੀ, ਕਿਉਂਕਿ ਇਸ ਟਾਈਮ ਬੱਚੇ ਨੂੰ ਕੋਈ ਪਤਾ ਨਹੀਂ ਹੁੰਦਾ ਹੈਗਾ। ਲਓ ਜੀ, ਦੇਖੋ, ਵੱਡੀ ਭੂਆ ਜੀ, ਰਹਿਮਤ ਦੀ ਵੱਡੀ ਭੂਆ ਜੀ ਚੱਕ ਰਹੇ ਨੇ ਰਹਿਮਤ ਨੂੰ, ਅਤੇ ਕਹਿੰਦੇ ਪੈਰ ਛਪਾਈ ਦੀ ਰਸਮ ਕਰਨੀ ਹੈ। ਅਤੇ ਪੈਰ ਛਪਾਈ ਦੀ ਰਸਮ ਹੋਊਗੀ ਜੀ ਹੁਣ। ਲਓ ਜੀ। ਰਹਿਮਤ ਰੋ ਰਹੀ ਹੈ। ਰਹਿਮਤ ਦੇ ਫੁੱਫੜ ਜੀ ਸੁੱਤੇ ਪਏ ਨੇ। ਲਓ ਜੀ, ਹੋ ਰਹੀ ਹੈ ਰਸਮ ਪੈਰ ਛਪਾਈ ਦੀ।
ਵੀ ਅਸੀਂ ਸਾਰੀਆਂ ਰਸਮਾਂ ਕੀਤੀਆਂ ਜਦੋਂ ਰਹਿਮਤ ਆਈ ਆ ਸਾਡੀ, ਤੇ ਸਾਰੀਆਂ ਰਸਮਾਂ ਕੀਤੀਆਂ। ਲਓ ਜੀ, ਪੈਰ ਕਹਿੰਦੇ ਹਜੇ ਚੰਗੀ ਤਰ੍ਹਾਂ ਛਪੇ ਨਹੀਂ ਗੇ ਤੇ ਹੁਣ ਦੁਬਾਰਾ ਛਪਾਉਣਗੇ ਵਿਚਾਰੀ ਦੇ। ਲਓ ਜੀ, ਚੰਗੀ ਤਰ੍ਹਾਂ ਘਸਾ ਕੇ। ਲਓ ਜੀ, ਰਹਿਮਤ ਵਿਚਾਰੀ ਰੋ ਰਹੀ ਹੈ ਵੀ ਮੈਂ ਕਿੱਥੇ ਫਸ ਗਈ ਅੱਜ। ਲਓ ਜੀ, ਰਹਿਮਤ ਰੋ ਰਹੀ ਹੈ ਵਿਚਾਰੀ। ਲਓ ਜੀ, ਚਲੋ ਜੀ, ਲਾ ਤਾ ਜੀ ਧੱਕੇ ਨਾਲ ਹੀ ਪੈਰ ਅਸੀਂ। ਲਓ ਜੀ, ਲਓ ਜੀ, ਇਹ ਰਹਿਮਤ ਕੌਰ ਦਾ ਕੇਕ, ਅਸੀਂ ਰਹਿਮਤ ਦਾ ਕੱਟਿਆ ਕੇਕ। ਲਓ ਜੀ, ਹੁਣ ਤੁਸੀਂ ਦੇਖੋ ਕੇਕ ਵਾਲੀ ਵੀਡੀਓ ਅੱਗੇ। ਲਓ ਜੀ, ਸਾਡੀ ਕੇਕ ਦੀ ਹੋ ਗਈ ਤਿਆਰੀ। ਕੈਮਰੇ ਕੂਮਰੇ ਅਸੀਂ ਕਰ ਲਏ ਫਿੱਟ। ਤੇ ਲਓ ਜੀ, ਹੁਣ ਅਸੀਂ ਕੱਟਾਂਗੇ ਰਹਿਮਤ ਕੌਰ ਦਾ ਕੇਕ। ਲਓ ਜੀ, ਰਹਿਮਤ ਦੇ ਮੰਮੀ ਪਾਪਾ ਨੇ ਤਿਆਰ ਕੇਕ ਕੱਟਣ ਲਈ, ਤੇ ਰਹਿਮਤ ਵੀ ਦੇਖ ਰਹੀ ਹੈ। ਲਓ ਜੀ, ਮੋਮਬੱਤੀਆਂ ਨੂੰ ਮਾਰੀ ਫੂਕ। Happy birthday to you Rehmat Kaur, welcome. ਲਓ ਜੀ, ਅਸੀਂ ਦੇਖ ਲਓ ਜੀ, ਦੇਖੋ ਅਸੀਂ ਕਿਵੇਂ ਆਪਦੀ ਨੰਨ੍ਹੀ ਪਰੀ ਦਾ ਸਵਾਗਤ ਕੀਤਾ ਘਰੇ ਆਇਆਂ ਦਾ। ਤੇ ਲਓ ਜੀ, ਅਸੀਂ ਕੱਟ ਰਹੇ ਹਾਂ ਰਹਿਮਤ ਕੌਰ ਦਾ ਕੇਕ। ਰਹਿਮਤ ਵੀ ਦੇਖ ਰਹੀ ਆ। ਆਹ ਦੇਖੋ, ਉਹ ਨਹੀਂ ਨਹੀਂ, ਐਂ ਨਹੀਂ ਡਿੱਗਣ ਦਿੰਦੇ ਅਸੀਂ। ਲਓ ਜੀ, ਲਓ ਜੀ, ਰਹਿਮਤ ਕੌਰ ਦਾ ਕੱਟਿਆ ਕੇਕ। ਲਓ ਜੀ, ਰਹਿਮਤ ਕੌਰ ਦੀ ਮੰਮੀ ਦਾ ਕਰਾਇਆ ਮੂੰਹ ਮਿੱਠਾ, ਨਾਲ ਥੋੜ੍ਹਾ ਜਿਹਾ ਰਹਿਮਤ ਕੌਰ ਦਾ ਕਰਵਾਇਆ। ਤੇ ਕਹਿੰਦੇ ਵੀ ਜ਼ਿਆਦਾ ਨਹੀਂ, ਵੀ ਇਨਫੈਕਸ਼ਨ ਹੋ ਜਾਂਦੀ ਹੈ, ਛੋਟਾ ਬੱਚਾ ਹੈ ਜੀ। ਤੇ ਲਓ ਜੀ, ਪਾਪਾ ਦਾ ਵੀ ਕਰਵਾ ਤਾ ਮੂੰਹ ਮਿੱਠਾ, ਰਹਿਮਤ ਦੇ ਪਾਪਾ ਦਾ। ਚਲੋ ਜੀ, ਹੁਣ ਆਉਣਗੇ ਦਾਦੀ ਜੀ, ਦਾਦੀ ਜੀ ਦੇਣਗੇ ਸ਼ਗਨ। ਬਣੇ ਰਹੋ ਵੀਡੀਓ ਨਾਲ।
ਲਓ ਜੀ, ਸ਼ਗਨ ਦੀ ਰਸਮ ਹੋ ਰਹੀ ਹੈ। ਲਓ ਜੀ, ਰਹਿਮਤ ਕੌਰ ਦੀ ਨਾਨੀ ਜੀ ਆ ਗਏ ਨੇ, ਹੁਣ ਇਹ ਦੇਣਗੇ ਸ਼ਗਨ। ਰਹਿਮਤ ਕੌਰ ਦੀ ਨਾਨੀ ਜੀ ਸ਼ਗਨ ਦੇਣਗੇ। ਲਓ ਜੀ, ਦੇਤਾ ਸ਼ਗਨ। ਲਓ ਜੀ, ਸਾਡੀ ਮਾਸੀ ਤੇ ਸਾਡੀ ਮਾਮੀ ਆ ਗਏ ਨੇ, ਉਹ ਦੇਣਗੇ ਸ਼ਗਨ। ਲਓ ਜੀ, ਦੇਤਾ ਸ਼ਗਨ। ਲਓ ਜੀ, ਹੁਣ ਵੱਡੀ ਭੂਆ ਤੇ ਛੋਟੀ ਭੂਆ ਰਹਿਮਤ ਦੀ, ਤੇ ਇਹ ਸ਼ਗਨ ਦੇਣਗੀਆਂ ਦੋਨੋਂ ਜਣੀਆਂ। ਲਓ ਜੀ। ਲਓ ਜੀ, ਦੇ ਰਿਹਾ ਸ਼ਗਨ। ਪੂਰੇ ਵਾਰ ਕੇ ਪੈਸੇ ਦਿੱਤੇ ਆ। ਵੈਸੇ ਸ਼ਗਨ ਤਾਂ ਹੀ ਬਣਦਾ ਵਾਰ ਕੇ। ਲਓ ਜੀ, ਬਹੁਤ ਸਾਰੀਆਂ ਦੁਆਵਾਂ ਦਿੱਤੀਆਂ ਰਹਿਮਤ ਕੌਰ ਨੂੰ ਤੇ ਜਸਪ੍ਰੀਤ ਨੂੰ ਵੀ ਬਹੁਤ ਸਾਰਾ ਪਿਆਰ ਦਿੱਤਾ, ਕਿਉਂਕਿ ਮੇਰੀ ਸਾਰੀ ਫੈਮਿਲੀ ਜਸਪ੍ਰੀਤ ਨੂੰ ਬਹੁਤ ਪਿਆਰ ਕਰਦੀ, ਬਹੁਤ ਰਿਸਪੈਕਟ ਦਿੰਦੀ ਹੈ। ਤੇ ਬਸ ਹਰ ਇੱਕ ਕੁੜੀ ਨੂੰ ਇਹੀ ਚਾਹੀਦਾ ਹੁੰਦਾ ਕਿ ਮੇਰਾ ਸਹੁਰਾ ਪਰਿਵਾਰ ਮੇਰੀ ਰਿਸਪੈਕਟ ਕਰੇ, ਬਟ ਮੇਰੀ ਫੈਮਿਲੀ ਉਮੀਦ ਤੋਂ ਜ਼ਿਆਦਾ ਜਸਪ੍ਰੀਤ ਦਾ ਕਰਦੀ ਹੈ ਤੇ ਜਸਪ੍ਰੀਤ ਨੂੰ ਬਹੁਤ ਜ਼ਿਆਦਾ ਪਿਆਰ ਦਿੰਦੇ ਆ। ਤੇ ਲਓ ਜੀ, ਹੁਣ ਛੋਟੀ ਭੂਆ ਜੀ ਆ ਗਏ ਨੇ ਰਹਿਮਤ ਕੌਰ ਦੀ, ਤੇ ਇਹ ਹੁਣ ਕਰਾਉਣਗੇ ਮੂੰਹ ਮਿੱਠਾ। ਲਓ ਜੀ, ਜਸਪ੍ਰੀਤ ਦਾ। ਲਓ ਜੀ, ਦਿੱਤਾ ਸ਼ਗਨ। ਸਾਡੇ ਨਾਨਾ ਜੀ ਵੀ ਨਾਲ ਹੀ ਨੇ, ਇਹ ਵੀ ਦੇਣਗੇ ਸ਼ਗਨ। ਲਓ ਜੀ, ਦੇਤਾ ਸ਼ਗਨ, ਨਾਲ ਕਰਵਾਈ ਫੋਟੋ। ਦੇਖੋ।
ਲਓ ਜੀ, ਇੱਥੇ ਛੋਟੀ ਭੂਆ ਜੀ ਨੇ ਵੀ ਦੇਤਾ, ਰਹਿਮਤ ਦੀ ਛੋਟੀ ਭੂਆ ਜੀ ਨੇ ਦੇਤਾ ਰਹਿਮਤ ਨੂੰ ਸ਼ਗਨ। ਤੇ ਲਓ ਜੀ, ਸਾਰੇ ਇੱਕ ਦੂਜੇ ਨੂੰ ਦੇ ਰਹੇ ਨੇ ਵਧਾਈਆਂ ਵੀ ਬਹੁਤ ਬਹੁਤ ਵਧਾਈਆਂ ਹੋਣ ਸਾਰਿਆਂ ਨੂੰ ਇੱਕ ਵਾਰੀ ਫਿਰ ਤੋਂ। ਤੇ ਲਓ ਜੀ, ਸਾਡੇ ਲਈ ਇੱਕ ਕਹਿੰਦੇ ਭਾਗਾਂ ਵਾਲਾ ਦਿਨ ਹੀ ਚੜ੍ਹਿਆ ਸੀ ਉਸ ਦਿਨ, ਜਿਸ ਦਿਨ ਰਹਿਮਤ ਨੇ ਸਾਡੇ ਘਰੇ ਜਨਮ ਲਿਆ, ਕਿਉਂਕਿ ਕੁੜੀਆਂ ਕਹਿੰਦੇ ਰੱਬ ਹਰ ਇੱਕ ਨੂੰ ਨਹੀਂ ਦਿੰਦਾ ਹੁੰਦਾ। ਜਿਨ੍ਹਾਂ ਦੀ ਕੁੜੀਆਂ ਪਾਲਣ ਦੀ ਹੋਵੇ ਸ਼ਮਤਾ, ਉਹਨਾਂ ਨੂੰ ਹੀ ਦਿੰਦਾ। ਲਓ ਜੀ, ਇੱਥੇ ਹੁਣ ਕੀਤੀ ਸਾਰਿਆਂ ਦੀ ਫੋਟੋ। ਤੇ ਸਾਰੇ ਸਾਡੇ ਚੈਨਲ ਨੂੰ, ਜਸਪ੍ਰੀਤ ਕੌਰ ਜਸ ਬਰਾੜ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇੱਦਾਂ ਹੀ ਤੁਹਾਨੂੰ ਵਲੌਗ ਨਾਲ ਤੇ ਸ਼ੋਜ਼ ਦੀਆਂ ਵੀਡੀਓਜ਼ ਨਾਲ ਇਸੇ ਚੈਨਲ 'ਤੇ ਹੀ ਤੁਹਾਨੂੰ ਸਾਰਾ ਮੈਟਰ ਮਿਲਿਆ ਕਰੂਗਾ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬਰ ਜ਼ਰੂਰ ਕਰ ਲਿਓ। ਤੇ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਸਾਡੀ ਵੀਡੀਓ ਨੂੰ ਇੰਨਾ ਜ਼ਿਆਦਾ ਪਿਆਰ ਦੇਣ ਲਈ, ਇੰਨਾ ਜ਼ਿਆਦਾ ਸਤਿਕਾਰ ਦੇਣ ਲਈ ਤੇ ਦੇਖਣ ਲਈ ਦਿਲੋਂ ਧੰਨਵਾਦ ਜੀ। ਧੰਨਵਾਦ, thank you.